ਲੈ ਵੀ ਮਿੱਤਰੋ, ਫਿਰੋਜ਼ਪੁਰ ਜ਼ਿਲ੍ਹੇ ਦਾ ਹਰੀਹਰ ਝੋਕ ਪਿੰਡ ਆ, ਗੱਭਰੂ ਦਾ ਜਾਨਵਰ ਵੀ ਦਿਖਾਉਂਦਾ ਪੂਰੇ ਐਂਡ ਆ। ਹਰਜੀਤ ਵੀਰੇ ਦਾ ਨਾਮ ਆ ਚਰਚਾ ਦੇ ਵਿੱਚ, ਗੱਭਰੂ ਆਮ ਆ, ਛੋਟੀ ਉਮਰ ਤੋਂ ਵਪਾਰ ਦੇ ਵਿੱਚ ਪੈ ਗਿਆ ਸੀ ਤੇ ਮਿੱਤਰੋ ਸੌਦੇ ਕਈ ਵਾਰੀ 5-5 ਲੱਖ ਵਾਲੇ ਵੀ ਲੈ ਗਿਆ ਸੀ। ਪਰ ਅੱਜ ਕੱਟੀਆਂ ਦਿਖਾਵਾਂਗੇ, ਚੰਗੀਆਂ ਕੱਟੀਆਂ ਦੇ ਦਰਸ਼ਨ ਕਰਵਾਵਾਂਗੇ, ਮੁੱਲ ਟਿਕਾਣੇ ਦੇ ਹੋਣਗੇ। ਆਹ ਕੱਟੀ ਦਾ ਮੁੱਲ 35,000 ਹੈ ਨਾ ਵੀਰੇ?
ਕਿਹਦਾ? ਇਹਦਾ 45,000।
45,000 ਰੁਪਿਆ, 14 ਮਹੀਨੇ ਉਮਰ, 20 ਕਿਲੋ ਵਾਲੀ ਮਾਂ ਦੀ ਧੀ ਆ। ਆਹ ਕੱਟੀ ਦਾ 35,000 ਰੁਪਿਆ ਹਨਾ, 36 ਮੁੱਲ ਆ, 35 ਦੀ ਦੇਣੀ ਆ, 11 ਮਹੀਨਿਆਂ ਦੀ ਉਮਰ ਆ। ਆਹ ਕੱਟੀ ਦਾ 12,000 ਮੁੱਲ ਆ, 3.5 ਮਹੀਨਿਆਂ ਦੀ ਉਮਰ ਆ। ਆਹ ਕੱਟਾ ਟੇਢੀ ਧਾਰੀ ਦੇ ਵਿੱਚ ਦਾ 22,000 ਮੁੱਲ, 21,000 ਦੇ ਵਿੱਚ ਦੇਣੀ ਆ ਤੇ ਦੇਣਾ ਸੌਰੀ ਕਹਿਣਾ ਸੀ। ਤੇ ਉਹ ਪਰਲੇ ਪਾਸੇ ਕੱਟੀ ਇੱਕ ਹੋਰ ਖੜੀ ਆ, ਉਹ ਲਿਆਈ ਆ।
ਉਹਦਾ ਮੁੱਲ 40 ਤੇ।
ਲੈ ਵੀ ਆਹ ਕੱਟੀ ਦਾ ਮੁੱਲ ਹੈਗਾ ਜਿਹੜਾ 40,000, 36,000 ਦੀ ਦੇਣੀ ਆ। ਉਹ ਕੱਟੇ ਬਾਰੇ ਹਜੇ ਕੋਈ ਗੱਲ ਨਹੀਂ ਆਪਾਂ ਕਹਿਣੀ ਆ, ਕਿਉਂਕਿ ਉਹਦੇ ਰੁਪਈਏ ਚੰਗੇ ਲੱਗਦੇ ਆ, ਉਹ ਤੁਹਾਡੇ ਵੱਸੋਂ ਬਾਹਰ ਆ, ਮੇਰੇ ਵੀ ਵੱਸੋਂ ਬਾਹਰ ਆ। ਤੇ ਆਹ ਤੁਹਾਡੇ ਘਰ ਦੀਆਂ ਕੱਟੀਆਂ ਸ਼ਿੰਗਾਰਾ ਬਣਾ ਲਿਓ ਵਿਚਾਰ। ਹਰੀਹਰ ਝੋਕ ਪਿੰਡ।